ਅੱਜ ਜਿਹੜਾ ਮੁੱਦਾ ਹੈਗਾ ਜਿਸ ਦੇ ਲਈ ਅਸੀਂ ਇੱਥੇ ਸਭ ਇਕੱਠੇ ਹੋਏ ਆ ਉਹ ਹੈਗਾ ਰਿਗਾਰਡਿੰਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਨੇ ਬੀਬੀ ਜਗੀਰ ਕੌਰ ਜੀ ਦੇ ਖਿਲਾਫ ਜਿਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਗਈ ਹੈ ਬਹੁਤ ਹੀ ਨੀਚੇ ਪੱਧਰ ਦੀ ਬੀਬੀ ਜਗੀਰ ਕੌਰ ਜੋ ਕਿ ਇੱਕ ਸਿਆਸੀ ਪਾਰਟੀ ਨੂੰ ਸੰਬੰਧਿਤ ਰੱਖਦੇ ਨੇ ਐਸਜੀਪੀਸੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ ਉਹਨਾਂ ਦੇ ਬਾਰੇ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਗਈ ਜਿਹੜੀਆਂ ਬਹੁਤ ਹੀ ਅਪੱਤੀਜਨਕ ਹੈ ਮੈਲਾ ਕਮਿਸ਼ਨ ਦੀ ਤਰਫ ਤੋਂ ਅਸੀਂ ਇਸ ਤੇ ਬਹੁਤ ਹੀ ਜ਼ਿਆਦਾ ਸਖਤ ਨਰਾਜ਼ਗੀ ਦਿਖਾਉਣੀ ਹੈ ਇਕੱਲਾ ਇੱਕ ਵਿਅਕਤੀਗਤ ਇਕੱਲਾ ਬੀਬੀ ਜਗੀਰ ਕੌਰ ਜੀ ਦੇ ਉੱਤੇ ਸੰਬੰਧਿਤ ਹੀ ਨਹੀਂ ਬਲਕਿ ਸਮੁੱਚੀ ਨਾਰੀ ਜਿਹੜੀ ਹੈ ਗਿਆ ਪੰਜਾਬ ਦੀ ਔਰਤਾਂ ਇਹ ਸਾਡਾ ਜਿਹੜਾ ਉਹਨਾਂ ਦਾ ਧਾਮੀ ਸਾਹਿਬ ਦਾ ਬਿਆਨ ਸੀਗਾ ਇਹ ਪੂਰੇ ਦੇਸ਼ ਭਾਰ ਵਿੱਚ ਬੈਠੇ ਸਿੱਖ ਕੌਮ ਜਿਹੜੀਆਂ ਉਹਨਾਂ ਨੂੰ ਸ਼ਰਮ ਨਾ ਕੀਤਾ ਇਸ ਤਰ੍ਹਾਂ ਦੀ ਸਾਨੂੰ ਉਹਨਾਂ ਦੇ ਕੋਲੋਂ ਬਿਲਕੁਲ ਉਮੀਦ ਨਹੀਂ ਸੀ ਧਾਮੀ ਜੀ ਜੇ ਕਿ ਇਹੋ ਜੀ ਇਸਤੇਮਾਲ ਕਰਨਗੇ ਜਿਹੜੀ ਕਿ ਵੀਡੀਓ ਮੇਰੇ ਖਿਆਲ ਸਭ ਨੇ ਦੇਖੀ ਹੋਏਗੀ ਸਭ ਨੇ ਬਿਆਨ ਵੀ ਸੁਣਿਆ ਹੋਏਗਾ ਲੇਕਿਨ ਮੈਂ ਫਿਰ ਵੀ ਤੁਹਾਡੇ ਲਈ ਇੱਕ ਵਾਰੀ ਜ਼ਰੂਰ ਉਹ ਵੀਡੀਓ ਚਲਾਉਣਾ ਚਾਹਨੀ ਆ ਤਾਂ ਕਿ ਜਿਸ ਨੇ ਨਹੀਂ ਸੁਣਿਆ ਜਾਂ ਨਹੀਂ ਦੇਖਿਆ ਉਹ ਜ਼ਰੂਰ ਸਮਝਣ ਕਿ ਇਹੋ ਜੀ ਜਿਹੜੀ ਸ਼ਬਦਾਵਲੀ ਹੈ ਇੱਕ ਔਰਤਾਂ ਦੇ ਲਈ ਇੱਕ ਕਿੰਨੀ ਮਾੜੀ ਤੇ ਇੱਕ ਨੀਚੀ ਨੀਤੀ ਜਿਹੜੀ ਹੈ ਸੋਚ ਜਿਹੜੀ ਹੈ ਉਹ ਦਰਸਾਉਂਦੀ ਹੈ ਇਸ ਚੀਜ਼ ਨੂੰ ਇੱਕ ਮਿੰਟ ਮੈਂ ਤੁਹਾਨੂੰ ਸਭ ਨੂੰ ਇਸ ਚੀਜ਼ ਦਾ ਦਿਖਾਨੀ ਆ ਤਿੰਨ ਦਿਨਾਂ ਦਾ ਦਿੱਤਾ ਸੀ ਵੀ ਤਿੰਨ ਦਿਨਾਂ ਦੇ ਅਨੰਦਰ ਅੰਦਰ ਅਸਤੀਫੇ ਪ੍ਰਮਾਣ ਕੀਤੇ ਜਾਣ ਉਹ ਵਧਾਤੇ ਸੀ ਦਿਨਾਂ ਨੇ ਨੇ ਉਹ ਕਹਿੰਦੇ ਨਾ ਬਾਅਦ ਚ ਪੰਜਾਂ ਤਖਤਾਂ ਦੇ ਜ਼ਥੇਦਾਰਾਂ ਦੇ ਇਕੱਠੇ ਹੋਣ ਤੋਂ ਬਾਅਦ ਇਹ ਹੁੰਦਾ ਆਈ ਥਿੰਕ ਇਟ ਸੀ ਕੋਈ ਕੰਮ ਨਾ ਮੈਂ ਤਨਸੋਧ ਹੋਈ ਨਹੀਂ ਹੁੰਦੇ ਇਕੱਲਾ ਇਕੱਲਾ ਜ਼ਥੇਦਾਰ ਕੰਮ ਕਰਦਾ ਰਿਹਾ ਇਹ ਤਾਂ ਪੰਜਾਂ ਵਾਲੀ ਵਿਧੀ ਆਪਾਂ ਹੋਣ ਬਣਾ ਲਈ ਆ ਅੱਛਾ ਜੀ ਜ਼ਥੇਦਾਰ ਕਰਦੇ ਆ ਸਹੀ ਜਨੋਹਾ ਕੱਲਾ ਕੰਮ ਕਰਦਾ ਰਿਹਾ ਬਹੁਤ سارے ਹੁਣ ਨਾ ਮੈਂ ਇਕੱਲੇ ਜ਼ਥੇਦਾਰ ਸਿੰਘ ਦਾ ਆਪੇ ਕਰਦਾ ਰਿਹਾ ਜੀ ਹਾਂ ਹੁਣ ਆਪਾਂ ਪੰਜਾਂ ਨੇ ਬਣਾ ਲਈਏ ਪਰ ਉਹਨੇ ਲਿਖੇ ਕਾਲ ਤੱਕ ਹਮੋਂ ਦੱਸਾਇਆ ਨਾ 20 ਤੱਕ ਨਹੀਂ ਇਹ ਪ੍ਰਧਾਨ ਜੀ ਕਾਰਨ ਕੀ ਹੋਇਆ ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣੇ ਚਾਹੀਦੇ ਪਤਾ ਨਹੀਂ ਮੇਰੇ ਜਿਹੀ ਤਾਂ ਹੋਇਆ ਨਹੀਂ ਇਹ ਤਾਂ ਹੁਣ ਇਹ ਜਿਹੜੇ ਨੇ ਦਿਖਾਇਆ ਕਿ ਤੱਕ ਤਲੇ ਹੈ ਜੀ ਪਤਾ ਮਨਾ ਨਹੀਂ ਦੂਜੇ ਤੁਹਾਡੇ ਨਾਲ ਬੀਬੀ ਜ਼ਗੀਰਕੌਰ ਜੀ ਨਾਲ ਗੱਲ ਹੋਈ ਉਹ ਕਹਿੰਦੇ ਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ ਇਹ ਹੋਰ ਤਾਂ ਮਾਰਦੀ ਕੁੱਤੀ ਔਰਤ ਕੁੱਤੀ ਕਾਸਮ ਖਾਲਾ ਕਾ ਲੈ ਕੇ ਉੱਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ ਨਹੀਂ ਨਹੀਂ ਚਲੋ ਮੈਂ ਤਾਂ ਤੁਹਾਡੇ ਤੁਸੀਂ ਸਭ ਨੇ ਸੁਣਿਆ ਕਿ ਇਹ ਕਹੋ ਜੀ ਸ਼ਬਦ ਆਬਲੀ ਸੀ ਇਹੋ ਜਿਹਾ ਬੋਲਣਾ ਸਮੁੱਚੀ ਸਿੱਖ ਕੌਮ ਨੂੰ ਸਾਰੇ ਪੰਜਾਬੀਆਂ ਨੂੰ ਤੇ ਸਾਡੇ ਪੰਜਾਬ ਦਾ ਇਹ ਜਿਹੜਾ ਸਿਰ ਨੀਵਾ ਹੋਇਆ ਇਸ ਚੀਜ਼ ਦੇ ਨਾਲ ਸਾਡੇ ਗੁਰੂ ਸਹਿਬਾਨਾਂ ਨੇ ਔਰਤ ਨੂੰ ਸਮਾਜ ਦੇ ਅੰਦਰ ਇੱਕ ਬਹੁਤ ਹੀ ਉੱਚਾ ਦਰਜਾ ਦਿੱਤਾ ਹੈ ਗੁਰੂ ਸਹਿਬਾਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤੇ ਇਹ ਵੀ ਕਿਹਾ ਆ ਸੋ ਕਿਉ ਮੰਦਾ ਆਖੀ ਜਿਤ ਜੰਮੇ ਜਾਨ ਜਿਤ ਜੰਮੇ ਰਾਜਾਂ ਇਹੋ ਜੀ ਜਿਹੜੀ ਸਾਡੀ ਇੱਜ਼ਤ ਜਿਹੜੀ ਹੈ ਔਰਤ ਸਮਾਜ ਦੇ ਅੰਦਰ ਉੱਚੀ ਹੈ ਔਰ ਉਹੀ ਜਿਹੜੀ ਇੱਜ਼ਤ ਹੈ ਇਹਨਾਂ ਨੇ ਪੂਰੀ ਤਾਰ-ਤਾਰ ਕਰ ਦਿੱਤੀ ਇਹੋ ਜੇ ਸ਼ਬਦ ਬੋਲ ਕੇ ਤੁਸੀਂ ਇੱਕ ਐਸੇ ਜਗ੍ਹਾ ਤੇ ਬੈਠੇ ਹੋ ਐਸੇ ਇੱਕ ਔਦੇ ਤੇ ਬੈਠੇ ਹੋ ਜਿੱਥੇ ਕਿ ਇੱਕ ਸ਼ਬਦ ਵੀ ਜਦੋਂ ਪ੍ਰਧਾਨ ਸਾਹਿਬ ਦਾ ਬੋਲਿਆ ਹੋਇਆ ਜਾਂ ਉਹਨਾਂ ਦੀ ਕੋਈ ਸਟੇਟਮੈਂਟ ਜਿਹੜੀ ਹੈ ਉਹ ਜਾਰੀ ਕੀਤੀ ਹੋਈ ਹਰ ਸਿੱਖ ਹਰ ਪੰਜਾਬੀ ਚਾਹੇ ਦੇਸ਼ 'ਚ ਹੈ ਚਾਹੇ ਵਿਦੇਸ਼ 'ਚ ਬਹੁਤ ਆਦਰ ਤੇ ਸਤਿਕਾਰ ਨਾਲ ਸੁਣਦਾ ਹੈ ਲੇਕਿਨ ਉਹੀ ਆਦਰ ਸਰਕਾਰ ਸਤਕਾਰ ਜਿਹੜਾ ਆ ਇਹ ਅੱਜ ਪ੍ਰਧਾਨ ਸਾਹਿਬ ਨੇ ਬਿਲਕੁਲ ਹੀ ਜ਼ਮੀਨ ਤੇ ਗਿਰਾ ਦਿੱਤਾ ਜੋ ਤੁਸੀਂ ਅਗਰ ਇਹੋ ਜੇ ਸ਼ਬਦ ਬੋਲ ਕੇ ਅਗਰ ਫੇਰ ਵੀ ਉਸ ਕੁਰਸੀ ਤੇ ਬਿਰਜਮਾਨ ਹੋ ਜਿਨ੍ਹਾਂ ਨੇ ਕਿ ਸਾਡੇ ਗੁਰੂ ਸਹਿਬਾਨਾਂ ਦੀ ਇੱਜ਼ਤ ਨਹੀਂ ਕੀਤੀ ਉਹਨਾਂ ਦੇ ਬਚਨਾਂ ਦੀ ਇੱਜ਼ਤ ਨਹੀਂ ਕੀਤੀ ਉਹਨਾਂ ਦੇ ਕਤਨ ਤੇ ਨਹੀਂ ਚੱਲੇ ਤੇ ਤੁਸੀਂ ਐਸਜੀਪੀਸੀ ਦੇ ਇਸ ਸੀਟ ਦੇ ਉੱਤੇ ਬੈਠਣ ਦੇ ਲਾਇਕ ਵੀ ਨਹੀਂ ਹੋ ਮੇਰੀ ਅਪੀਲ ਹੈ ਪੂਰੀ ਕਮੇਟੀ ਨੂੰ ਐਸਜੀਪੀਸੀ ਦੀ ਕਮੇਟੀ ਨੂੰ ਕਿ ਇਸ ਦੇ ਉੱਤੇ ਬਹੁਤ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਣਾ ਚਾਹੀਦਾ। ਔਰ ਅਸੀਂ ਆਪਣਾ ਇੱਕ ਸੋਮੋਟੋ ਵੀ ਉਹਨਾਂ ਨੂੰ ਜਾਰੀ ਕੀਤਾ ਹੈ। ਉਹਨਾਂ ਨੂੰ ਕਿਹਾ ਹੈ ਕਿ 4 ਦਿਨ ਦੇ ਅੰਦਰ-ਅੰਦਰ ਕੋਈਸ ਦਾ ਜਵਾਬ ਦੇਣ। ਔਰ ਜਿਹੜਾ ਇਥੇ ਕਮਿਸ਼ਨ ਆਫਿਸ ਦੇ ਅੰਦਰ ਆ ਕੇ ਜ਼ਰੂਰ ਤਲਬ ਹੋਣ। ਦੇਖਦੇ ਹਾਂ ਉਹਨਾਂ ਦਾ ਜਵਾਬ ਕੀ ਹੈ। ਅਗਰ ਉਹ ਕਹਿੰਦੇ ਨੇ ਕਿ ਮੈਂ ਸਾਰੀ ਸਮੁੱਚੀ ਨਾਰੀ ਕੋਲੋਂ ਇਸ ਚੀਜ਼ ਦੇ ਉੱਤੇ ਮਾਫੀ ਵੀ ਮੰਗ ਲਈ ਹੈ। ਮਾਫੀ ਮੰਗਣਾ ਕਾਫੀ ਨਹੀਂ ਹੈ। ਮਾਫੀ ਮੰਗਣਾ ਤੇ ਉਹ ਹੋਇਆ ਕਿ ਆਪਣੀ ਕੁਰਸੀ ਬਚਾਉਣ ਲਈ ਆਪਣਾ ਆਧਾ ਬਚਾਉਣ ਦੇ ਲਈ ਉਸ ਦੇ ਪਿੱਛੇ ਜਾ ਕੇ ਕਿਸੇ ਇੱਕ ਇੱਕ ਸੈਂਟੈਂਸ ਦੇ ਉੱਤੇ ਇੱਕ ਮਾਫੀ ਨਾਮੇ ਦੇ ਉੱਤੇ ਪਿੱਛੇ ਛਿਪ ਜਾਣਾ ਇਹ ਸਾਨੂੰ ਬਿਲਕੁਲ ਮਨਜ਼ੂਰ ਨਹੀਂ ਹੈ ਸਾਡਾ ਜਿਹੜਾ ਕਮਿਸ਼ਨ ਦੀ ਤਰਫ ਤੋਂ ਅਸੀਂ ਨਾਰੀ ਦੇ ਹੱਕਾਂ ਦੇ ਲਈ ਉਹਨਾਂ ਦੀ ਇੱਜ਼ਤ ਮਾਨਤਾਨ ਦੇ ਲਈ ਕਮਿਸ਼ਨ ਦਾ ਆਫਿਸ ਹੈ ਔਰ ਇਸ ਨੂੰ ਬਰਕਰਾਰ ਰੱਖਾਂਗੇ ਅਸੀਂ ਇਹ ਚੀਜ਼ ਨੂੰ ਬਿਲਕੁਲ ਵੀ ਜਿਹੜਾ ਆ ਇਹ ਮੰਨਿਆ ਨਹੀਂ ਜਾਏਗਾ ਔਰ ਇਹ ਜਿਹੜੀ ਚੀਜ਼ ਹੈਗੀ ਆ ਇਹ ਇਸ ਟਾਈਮ ਦੇ ਉੱਤੇ ਅਗਰ ਕੋਈ ਬੀਬੀ ਜ਼ਗੀਰ ਕੌਰ ਜੀ ਨੂੰ ਵੀ ਬੋਲਣਾ ਚਾਹੀਦਾ ਇਹਦੇ ਉੱਤੇ ਮਗਰ ਉਹਨਾਂ ਦੀ ਚੁੱਪੀ ਦਾ ਕੀ ਕਾਰਨ ਹੈ ਮਜਬੂਰੀ ਹੈ ਉਹਨਾਂ ਦੀ ਉਹ ਉਹੀ ਜਾਣਣਗੇ ਲੇਕਿਨ ਅਸੀਂ ਇੱਥੇ ਕੱਲੀ ਬੀਬੀ ਜ਼ਗੀਰ ਕੌਰ ਜੀ ਦਾ ਜ਼ਿਕਰ ਨਹੀਂ ਕਰ ਰਹੇ ਆ ਜਾਂ ਇੱਕ ਕੱਲੀ ਸਿਆਸੀ ਪਾਰਟੀ ਦੇ ਇੱਕ ਵਿਅਕਤੀਗਤ ਦਾ ਜ਼ਿਕਰ ਨਹੀਂ ਕਰ ਰਹੇ ਆ ਅਸੀਂ ਸਮੁੱਚੇ ਪੰਜਾਬ ਦੀ ਨਾਰੀ ਦਾ ਜ਼ਿਕਰ ਕਰ ਰਹੇ ਆ ਇਸ ਦੇ ਲਈ ਜਿਹੜੀ ਹੈ ਇਹਨਾਂ ਨੂੰ ਤਲਬ ਜ਼ਰੂਰ ਇਹਨਾਂ ਨੂੰ ਹੋਣਾ ਤਾਂ ਚਾਹੀਦਾ ਹੀ ਇਹ ਸਭ ਦੇ ਸਾਹਮਣੇ ਲਿਖਤ ਮਾਫੀ ਵੀ ਮੰਗਣੀ ਚਾਹੀਦੀ ਹੈ ਔਰ ਐਸਜੀਪੀਸੀ ਕਮੇਟੀ ਨੂੰ ਚਾਹੀਦਾ ਹੈ ਕਿ ਅਗਰ ਉਹ ਦੇਖਦੇ ਨੇ ਕਿ ਅਸੀਂ ਪੂਰੀ ਕਮੇਟੀ ਜਿਹੜੀ ਹੈ ਉਹ ਨਾਰੀ ਦੀ ਇੱਜ਼ਤ ਕਰਦੀ ਹੈ ਨਾਰੀ ਦਾ ਸਨਮਾਨ ਕਰਦੀ ਹੈ ਉਸ ਦਰਜੇ ਦੇ ਉੱਤੇ ਉਸ ਨੂੰ ਉੱਚਾ ਦਰਜਾ ਦੀ ਸਮਝ ਨਹੀਂ ਰੱਖਦੀ ਹੈ ਉਹ ਦੇ ਦੇਖਦੇ ਹੋਏ ਸਾਰੀ ਚੀਜ਼ਾਂ ਨੂੰ ਇਹਨਾਂ ਦਾ ਜਿਹੜਾ ਹੈ ਅਸਤੀਫਾ ਮੰਗਣਾ ਚਾਹੀਦਾ ਵੈਸੇ ਤੇ ਉਹਨਾਂ ਨੂੰ ਆਪ ਹੀ ਅਸਤੀਫਾ ਦੇ ਦੇਣਾ ਚਾਹੀਦਾ ਇਸ ਗੱਲ ਤੋਂ ਬਾਅਦ ਲੇਕਿਨ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ ਤੇ ਕਮੇਟੀ ਨੂੰ ਚਾਹੀਦਾ ਕਿ ਉਹਨਾਂ ਨੂੰ ਬਰਖਾਸਤ ਕਰਤਾ ਜਾਵੇ हिंदी से रिपीट में जो भी इन्होंने कहा है नारी समाज के बारे में जिस तरह की भाषा इस्तेमाल की गई है मैंने आपको सबको सुना भी दिया है वीडियो ये एक अकेला सिर्फ बीबी जगीर कौर का ही सवाल नहीं है ये समुची जो है नारी जाति के ऊपर जिस तरह का भाषा यूज़ की गई है बहुत ही शर्मनाक है बहुत ही नीचे स्तर की बात की गई है ये इससे महिला कमीशन जो है बहुत ऑब्जेक्शन लेती है इसके ऊपर और ये हम चाहते हैं कि जो एस जी पी सी साहब की कमेटी है इनको इनके ऊपर एक्शन लेकर इनको बर्खास्त किया जाना चाहिए बी बी जागीर कौर जो है ये एक सियासी पार्टी से संबंधित रखते हैं उनका अपना अक्स है उनकी अपनी इज्जत है दो बार ये प्रधान भी रह चुके हैं उनके बारे में इस तरह का शब्द जो है आपके दिल और जहन में है अगर आप ये कहते हैं कि आज नहीं मैं माफ़ी मांगता हूँ कि शायद मेरे से गलती से निकल गया ये गलती से निकला हुआ नहीं है ये बहुत ही सोची समझी जो है ये उन्होंने बात की है जो कि उनके जहन में था आज उनकी जुबान पर भी आ गया हमने उनको चार दिन का नोटिस दिया है कि चार दिन के अंदर अंदर जो है वो कमीशन में आए और इसका स्पष्टीकरण दें उसके बारे में आगे की कार्रवाई जरूर की जाएगी माफी मांगना तो ये बात हो गई ना कि कह दो अपनी बात कह दो अपनी बात रख दो और फिर माफी नामे के पीछे जाके चुप जाओ ये नहीं चलेगा कभी कभी मैंने देखा है कि सियासी आगू भी जो है कुछ वो भी इस तरह की भाषा कहीं ना कहीं इस्तेमाल करके फिर कह देते हैं कि हम हमने तो माफ़ी मांग ली ये ऐसे माफ़ी के लायक बिल्कुल भी नहीं है ये और जिस आ, इस टाइम जिस अहदे पर है और जहाँ पर है तख्त साहब में वो है वहाँ से तो ये बिल्कुल भी उम्मीद नहीं की जाती कि इस तरह से वो एक औरत को नीचा दिखाएं उन गुरुओं की शरण में है उन गुरुओं की सेवा कर रहे हैं जिन गुरुओं ने एक औरत को एक ऊंचा दर्जा दिया है उनके लिए क्या कहा गया है सो क्यों मंदा आखिए जिद जमे रह अगर उन्होंने गुरुओं का ही पालन नहीं किया कथनी का पालन नहीं किया तो उसको उस अहदे के ऊपर बैठने का कोई हक नहीं है ਬਿਲਕੁਲ ਰਿਜ਼ਾਈਨ ਦੇਣਾ ਚਾਹੀਦਾ ਮੈਮ ਇਹ ਉਹ ਜ਼ਰੂਰੀ ਹੈ ਉਹਨਾਂ ਦਾ ਜਿਵੇਂ ਕਿ ਬੰਸੇ ਦਾ ਮਾਫੀ ਉਹਨਾਂ ਨੇ ਮੰਗ ਰਹੀ ਹੈ ਪਰ ਜਿਵੇਂ ਤੁਸੀਂ ਕਿਹਾ ਵੀ ਰਿਟਰਨ ਚ ਇਹ ਮਾਫੀ ਮੰਗਦੇ ਰਹੇਗੇ ਤੇ ਫਿਰ ਵੀਟ ਕਰੋਗੇ ਤੁਸੀਂ ਕਿ ਅਸਰ ਕਿਉਂਕਿ ਬੀਬੀ ਜਗੀਰ ਕੌਰ ਨੇ ਸ਼ਾਇਦ ਕੋਈ ਰਿਐਕਟ ਨਹੀਂ ਕੀਤਾ ਹੋਇਆ ਲੱਗਦਾ ਬੀਬੀ ਜਗੀਰ ਕੌਰ ਨੇ ਰਿਐਕਟ ਨਹੀਂ ਕੀਤਾ ਉਹਦੇ ਨਾਲ ਸਾਡਾ ਕੋਈ ਇੰਨਾ ਤਾਲੁਕ ਨਹੀਂ ਹੈ ਕਿਉਂਕਿ ਉਹਨਾਂ ਦੀ ਆਪਣੀਆਂ ਮਜਬੂਰੀਆਂ ਹੋਣਗੀਆਂ ਜਿਸ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ ਹੋ ਸਕਦਾ ਉਸ ਪਾਰਟੀ ਦਾ ਕੋਈ ਪ੍ਰੈਸ਼ਰ ਹੋਵੇ ਇਸ ਕਰਕੇ ਬੀਬੀ ਜਗੀਰ ਕੌਰ ਜਿਹਦੇ ਬਾਰੇ ਨਹੀਂ ਅਸੀਂ ਗੱਲ ਕਰ ਰਹੇ ਹਾਂ ਉਹਨਾਂ ਨੂੰ ਕਿਹਾ ਗਿਆ ਪਰ ਸਭੂਚੀ ਨਾਰੀ ਜਾਤੀ ਨੂੰ ਕੀਤਾ ਡੈਫੀਨੇਟਲੀ ਉਹਨਾਂ ਨੂੰ ਇਥੇ ਆਉਣਾ ਚਾਹੀਦਾ ਸਪਸ਼ਟੀਕਰਨ ਦੇਣਾ ਚਾਹੀਦਾ ਕੱਲਾ ਇੱਕ ਸਿਰਫ ਇਹ ਕਹਿ ਕੇ ਕਿ ਮੈਂ ਮਾਫੀ ਮੰਗਦਾ ਇਸ ਦੇ ਨਾਲ ਜਿਹੜਾ ਹੈ ਇਹ ਨਾਰੀ ਦਾ અપਮਾਨ ਜਿਹੜਾ ਹੈ ਇਹ ਐਦਾਂ ਖਤਮ ਨਹੀਂ ਹੁੰਦਾ ਮੈਂ ਜੇ 4 ਦਿਨ ਦੇ ਨੋਟਿਸ ਅੰਦਰ ਨਹੀਂ ਆਉਂਦੇ ਫਿਰ ਦੁਬਾਰਾ ਕਾਨੂੰਨੀ ਉਸ ਤੋਂ ਬਾਅਦ ਅਸੀਂ ਦੂਸਰਾ ਐਕਸ਼ਨ ਜ਼ਰੂਰ ਲਵਾਂਗੇ